ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਤੁਹਾਡੇ? ਸੋ ਮੈਂ ਨਾ ਕੱਲ ਬਣਾਉਣੀ ਸੀਗੀ ਇਡਲੀ ਤੇ ਸਾਂਬਰ, ਤੇ ਮੈਂ ਨਾ ਅੱਜ ਇਹਦੇ ਲਈ ਮਤਲਬ ਕਿ ਦਾਲ ਇਹ ਨਾ ਦਾਲ ਤੇ ਚੌਲ ਇਹਨਾਂ ਨੂੰ ਨਾ ਸਵੇਰੇ ਹੀ ਭੇਂ ਕੇ ਰੱਖ ਦਿੱਤਾ ਸੀ। ਇਹ ਇਡਲੀ ਵਾਲੇ ਚੌਲ ਨੇ, ਇਹ ਆਪਾਂ ਨਾ ਪੰਜਾਬੀ ਦੁਕਾਨ ਨੇ ਜਿਹੜੀ ਫਰੂਟੀਕਾਨਾ, ਉੱਥੋਂ ਮਿਲ ਜਾਂਦੇ ਨੇ ਇਡਲੀ ਵਾਲੇ ਚੌਲ। ਤੇ ਨਾਲ ਹੀ ਨਾ ਇਹਦੇ ਵਿੱਚ ਇੱਕ ਚਮਚ ਮੈਂ ਨਾ ਮੇਥੇ ਪਾ ਕੇ ਤੇ ਇਹਨਾਂ ਨੂੰ ਸਵੇਰੇ ਹੀ ਭੇਂ ਕੇ ਦੋਨਾਂ ਚੀਜ਼ਾਂ ਨੂੰ ਨਾ ਵੱਖਰੇ ਵੱਖਰੇ ਰੱਖ ਦਿੱਤਾ ਸੀਗਾ, ਹੈਨਾ। ਤੇ ਇਹ ਨਾ ਮਾਂਹ ਦੀ ਦਾਲ ਹੈ, ਮੇਰੇ ਕੋਲ ਨਾ ਮਾਂਹ ਦੀ ਦਾਲ ਧੋਤੀ ਹੋਈ ਨਹੀਂ ਸੀ ਹੈਗੀ, ਸੋ ਮੈਂ ਜਿਹੜੀ ਮੇਰੇ ਕੋਲ ਸਾਬਤ ਸੀ ਨਾ ਉਹਨੂੰ ਹੀ ਥੋੜਾ ਜਿਹਾ ਗ੍ਰਾਈਂਡ ਕਰਕੇ ਤੇ ਪਾਣੀ 'ਚ ਭਿਉਂ ਕੇ ਰੱਖ ਦਿੱਤਾ ਸੀ। ਤੇ ਜਦੋਂ ਇਹਨੂੰ ਆਪਾਂ ਧੋਇਆ ਨਾ ਤੇ ਉਹਦੇ ਸਾਰੇ ਆ ਦੇਖੋ ਛਿਲਕੇ ਨਿਕਲ ਗਏ, ਕਿਸੇ ਕਿਸੇ ਦਾਣੇ ਤੇ ਹੀ ਰਹਿ ਗਿਆ। ਸੋ ਹੁਣ ਆਪਾਂ ਨਾ ਇਡਲੀ ਦਾ ਬਣਾਵਾਂਗੇ ਬੈਟਰ, ਤੇ ਉਹਦੇ ਲਈ ਨਾ ਆਪਾਂ ਮਤਲਬ ਕਿ ਜਿਵੇਂ ਹੁਣ ਜਿੰਨੇ ਆਪਾਂ ਚੌਲ ਲੈਣੇ ਨਾ ਉਸ ਤੋਂ ਅੱਧੀ ਦਾਲ ਲਵਾਂਗੇ। ਸੋ ਜਿਹੜੀ ਇਹ ਦਾਲ ਜ਼ਿਆਦਾ ਹੈ, ਸੋ ਮੈਂ ਇਹਨੂੰ ਇੱਕ ਕੌਲੀ ਇਹਦੇ ਵਿੱਚੋਂ ਕੱਢ ਕੇ ਬਾਕੀ ਇਹਨੂੰ ਫ੍ਰਿਜ 'ਚ ਰੱਖ ਦਿਆਂਗੀ ਤਾਂ ਕਿ ਮੈਂ ਇਹਦੀਆਂ ਹੋਰ ਵੀ ਚੀਜ਼ਾਂ ਬਣਾ ਸਕਾਂ। ਜਦੋਂ ਮੈਂ ਬਣਾਉਂਗੀ ਤਾਂ ਤੁਹਾਡੇ ਨਾਲ ਉਹ ਰੈਸਪੀਜ਼ ਵੀ ਸ਼ੇਅਰ ਕਰੂੰਗੀ। ਸੋ ਹੁਣ ਆਪਾਂ ਨਾ ਇਹਨਾਂ ਦੋਨਾਂ ਚੀਜ਼ਾਂ ਨੂੰ ਵੱਖਰੇ ਵੱਖਰੇ ਹੀ ਪੀਸਣਾ, ਇਕੱਠੇ ਨਹੀਂ ਪੀਸਣਾ। ਤੇ ਹਮੇਸ਼ਾ ਤੁਸੀਂ ਇਹਨਾਂ ਨੂੰ ਵੱਖਰੇ ਵੱਖਰੇ ਹੀ ਪਾਣੀ ਵਿੱਚ ਭਿਉਂ ਕੇ ਰੱਖਣਾ, ਇਕੱਠੇ ਭਿਉਂ ਕੇ ਨਹੀਂ ਰੱਖਣਾ ਹੈਗਾ। ਤੇ ਇਹਨਾਂ ਨੂੰ ਵੱਖਰੇ ਵੱਖਰੇ ਹੀ ਪੀਸਣਾ ਹੈ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਨਾ ਇਕੱਠੇ ਪੀਸ ਲੈਂਦੇ ਆ ਨਾ, ਹੈਨਾ, ਫਿਰ ਦਾਲ ਜਿਹੜੇ ਚੌਲ ਨੇ ਨਾ ਉਹ ਦਾਲ ਨਾਲ ਪ੍ਰੋਪਰ ਪੀਸੇ ਨਹੀਂ ਜਾਂਦੇ ਹੈਗੇ, ਦਾਲ ਦੇ ਵਿੱਚ ਬਈ ਚੌਲਾਂ ਦਾ ਨਾ ਦਾਣਾ ਰਹਿ ਜਾਂਦਾ ਫਿਰ, ਹੈਨਾ। ਸੋ ਹੁਣ ਆਪਾਂ ਇਹਨਾਂ ਨੂੰ ਨਾ ਵੱਖਰੇ ਵੱਖਰੇ ਪੀਹ ਲਾਂਗੇ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਫਰਮੈਂਟ ਹੋਣ ਲਈ ਸਾਰੀ ਰਾਤ ਲਈ ਰੱਖ ਦੇਵਾਂਗੇ। ਸੋ ਹੁਣ ਆਪਾਂ ਲੈ ਲਿਆ ਬਲੈਂਡਰ, ਆ ਦੇਖੋ, ਤੇ ਇਹਦੇ ਵਿੱਚ ਹੁਣ ਆਪਾਂ ਪਹਿਲੋਂ ਪੀਸਾਂਗੇ ਚੌਲ ਤੇ ਫਿਰ ਪੀਸਾਂਗੇ ਦਾਲ। ਹੁਣ ਨਾ ਆਪਾਂ ਇਹਦੇ ਵਿੱਚ ਚੌਲ ਪਾ ਲਏ ਆ, ਤੇ ਚੌਲ ਮਤਲਬ ਕਿ ਤੁਸੀਂ ਥੋੜੇ ਥੋੜੇ ਕਰਕੇ ਪੀਸਿਓ ਤਾਂ ਬੜੇ ਵਧੀਆ ਪੀਸੇ ਜਾਣਗੇ। ਜੇ ਤੁਸੀਂ ਇੱਕੋ ਵਾਰੀ ਸਾਰੇ ਪਾ ਲਏ ਨਾ ਤੇ ਫਿਰ ਕਈ ਵਾਰੀ ਨਾ ਇਹ ਪੀਸੇ ਨਹੀਂ ਜਾਂਦੇ, ਜ਼ਿਆਦਾ ਟਾਈਮ ਲੱਗ ਜਾਂਦਾ। ਸੋ ਹਮੇਸ਼ਾ ਨਾ ਥੋੜਾ ਥੋੜਾ ਕਰਕੇ ਪੀਸਿਓ ਤਾਂ ਛੇਤੀ ਪੀਸੇ ਜਾਣਗੇ। ਹੁਣ ਜਿਵੇਂ ਮੈਂ ਅੱਧੇ ਪਾ ਲਏ ਆ, ਅੱਧੇ ਪੀਸ ਕੇ ਅੱਧੇ ਫਿਰ ਪਾਉਂਗੀ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਹੀਨ ਪੀਸ ਲੈਨੇ ਆ। ਦੇਖੋ ਮੈਂ ਨਾ ਚੌਲਾਂ ਨੂੰ ਐਵੇਂ ਕਰਕੇ ਗ੍ਰਾਈਂਡ ਕਰ ਲਿਆ, ਤੇ ਤੁਸੀਂ ਨਾ ਇਹਨੂੰ ਵੀ ਮਤਲਬ ਪਲਸ ਕਰ ਕਰਕੇ ਚਲਾਉਣਾ ਹੈ, ਕਦੀ ਵੀ ਮਤਲਬ ਐਵੇਂ ਰੈਗੂਲਰ ਨਹੀਂ ਚਲਾਉਣਾ ਹੈਗਾ। ਉਹਦੇ ਨਾਲ ਨਾ ਇੱਕ ਤਾਂ ਇਹ ਚੰਗੀ ਤਰ੍ਹਾਂ ਪੀਸੇ ਨਹੀਂ ਜਾਣੇ ਹੈਗੇ, ਕਿਉਂਕਿ ਚੌਲ ਨੇ ਤੇ ਅੰਦਰ ਜਦੋਂ ਪੀਓਗੇ ਨਾ ਇਹ ਅੰਦਰ ਅੰਦਰ ਹੀ ਸਟਿਕ ਹੋ ਜਾਣਗੇ। ਤੇ ਇੱਕ ਫਿਰ ਵੀ ਮਤਲਬ ਮਿਕਸੀ ਦਾ ਜ਼ੋਰ ਵੀ ਜ਼ਿਆਦਾ ਲੱਗਦਾ ਜਦੋਂ ਆਪਾਂ ਐਵੇਂ ਇੱਕੋ ਦਮ ਹੀ ਇਹਨੂੰ ਚਲਾ ਦਿੰਨੇ ਆ। ਸੋ ਇਹਦੇ ਵਿੱਚ ਨਾ ਤੁਸੀਂ ਪਲਸ ਕਰ ਕਰਕੇ ਚਲਾਉਣਾ ਤੇ ਥੋੜਾ ਥੋੜਾ ਪਾਣੀ ਪਾਉਣਾ, ਜਿਹੜਾ ਚੌਲਾਂ ਵਾਲਾ ਪਾਣੀ ਹੈ ਨਾ ਉਹ ਥੋੜਾ ਥੋੜਾ ਕਰਕੇ ਪਾ ਕੇ ਇਹਨੂੰ ਪੀਸਣਾ, ਚੰਗੀ ਤਰ੍ਹਾਂ ਇਹਦਾ ਸਮੂਥ ਪੇਸਟ ਬਣਾ ਲੈਣਾ। ਸੋ ਹੁਣ ਇਹਦੇ 'ਚ ਮੈਂ ਪਾਇਆ ਸੀ ਥੋੜਾ ਜਿਹਾ ਪਾਣੀ, ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਫਿਰ ਪੀਸ ਲੈਂਦੇ ਆ।
ਸੋ ਹੁਣ ਆ ਦੇਖੋ, ਮੈਂ ਨਾ ਰਾਈਸ ਨੂੰ ਚੰਗੀ ਤਰ੍ਹਾਂ ਬਲੈਂਡ ਕਰ ਲਿਆ ਤੇ ਐਨ ਪੇਸਟ ਬਣ ਗਿਆ ਇਹਦਾ। ਇਹ ਨਾ ਮਤਲਬ ਕਿ ਥੋੜਾ ਜਿਹਾ ਇਹਦੇ ਵਿੱਚ ਦਾਣਾ ਐਵੇਂ ਵੀ ਰਹਿੰਦਾ ਹੈ ਵੀ ਉਹਦਾ ਵੀ ਉਹ ਤੁਸੀਂ ਵਰੀ ਨਾ ਕਰਿਓ, ਕਿਉਂਕਿ ਜਿਹੜੇ ਪ੍ਰੋਪਰ ਇਹਨੂੰ ਬਣਾਉਣ ਵਾਲਾ ਉਹ ਵੀ ਗ੍ਰਾਈਂਡਰ ਹੁੰਦਾ ਨਾ, ਉਹਦੇ ਵਿੱਚ ਉਹ ਪੱਥਰ ਦੇ ਲੱਗੇ ਹੁੰਦੇ ਆ ਜਿਹਦੇ ਨਾਲ ਬਿਲਕੁਲ ਬਰੀਕ ਪੀਸਿਆ ਜਾਂਦਾ, ਪਰ ਆਪਾਂ ਮਿਕਸੀ 'ਚ ਪੀਸਿਆ, ਸੋ ਆਪਣੀ ਮਾੜਾ ਜਿਹਾ ਦਾਣਾ ਰਹਿੰਦਾ ਹੁੰਦਾ ਇਹਦੇ ਵਿੱਚ, ਸੋ ਉਹਦੀ ਕੋਈ ਗੱਲ ਨਹੀਂ ਹੈਗੀ। ਸੋ ਹੁਣ ਮੈਂ ਇਹਨੂੰ ਪੀਸ ਲਿਆ ਤੇ ਆ ਦੇਖੋ ਜਿਵੇਂ ਨਾ ਇਹਦੇ ਵਿੱਚ ਹੁਣ ਆ ਜਿਹੜਾ ਥੋੜਾ ਜਿਹੜਾ ਮੇਰਾ ਜਾਰ ਹੈ, ਇਹਦੇ ਵਿੱਚ ਥੋੜਾ ਜਿਹਾ ਆਪਾਂ ਨਾ ਪਾਣੀ ਪਾ ਲਵਾਂਗੇ ਤੇ ਪਾਣੀ ਪਾ ਕੇ ਨਾ ਇਹਨੂੰ, ਇਹ ਰਾਈਸ ਵਾਲਾ ਹੀ ਪਾਣੀ ਹੈ, ਹਨਾ, ਇਹਨੂੰ ਮੈਂ ਸੱਟਿਆ ਨਹੀਂ ਸੀਗਾ, ਤੇ ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਲਾਂਗੇ ਤਾਂ ਕਿ ਜਿੰਨੇ ਵੀ ਰਾਈਸ ਇਹਦੇ ਵਿੱਚ ਲੱਗੇ ਹੋਏ ਨੇ ਨਾ ਸਾਰੇ ਲਹਿ ਜਾਣ। ਤੇ ਫਿਰ ਆਪਾਂ ਜਿਹੜਾ ਪਾਣੀ ਹੈ ਨਾ ਇਹਦੇ ਵਿੱਚ ਪਾ ਦੇਵਾਂਗੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਦਾਲ ਗ੍ਰਾਈਂਡ ਕਰਾਂਗੇ। ਸੋ ਹੁਣ ਆਪਾਂ ਇਹਨੂੰ ਕਲੀਨ ਕਰਕੇ ਤੇ ਇਹਦੇ ਵਿੱਚ ਸਾਰਾ ਪਾਣੀ ਪਾ ਦਿੰਨੇ ਆ। ਸੋ ਹੁਣ ਜਿਹੜਾ ਪਾਣੀ ਆਪਾਂ ਕੀਤਾ ਸੀ ਨਾ, ਉਹ ਜਾਰ ਧੋਤਾ ਸੀਗਾ ਆਪਾਂ, ਉਹ ਵਾਲਾ ਪਾਣੀ ਆਪਾਂ ਇਹਦੇ ਵਿੱਚ ਹੀ ਪਾ ਦਿੱਤਾ, ਉਹਨੂੰ ਡੋਲਣਾ ਨਹੀਂ ਹੈਗਾ, ਉਹ ਆਪਾਂ ਇਹਦੇ ਵਿੱਚ ਹੀ ਪਾ ਦਿੱਤਾ। ਤੇ ਹੁਣ ਆਪਾਂ ਦਾਲ ਗ੍ਰਾਈਂਡ ਕਰਨੇ ਆ। ਸੋ ਆਪਾਂ ਨਾ ਹੁਣ ਇਹਦੇ ਵਿੱਚ ਪਾਣੇ ਆ ਦਾਲ ਤੇ ਦਾਲ ਗ੍ਰਾਈਂਡ ਕਰਨੇ ਆ। ਤੇ ਜਿਹੜੀ ਇਹਨਾਂ ਦੀ ਕੁਆਂਟੀਟੀ ਹੁੰਦੀ ਹੈ ਨਾ, ਇਹਦਾ ਮੇਜ਼ਰ ਇਹ ਹੁੰਦਾ ਵੀ ਜੇ ਤੁਹਾਡੀ ਇੱਕ ਕੌਲੀ ਮਤਲਬ ਕਿ ਚੌਲ ਨੇ ਨਾ ਜਿਹੜੇ ਤੁਸੀਂ ਭੇਏ ਨੇ, ਉਹ ਅੱਧੀ ਕੌਲੀ ਦਾਲ ਦੀ ਭੇਈਦੀ ਹੁੰਦੀ ਹੈ, ਵੀ ਇੱਕ ਕੌਲੀ ਚੌਲ ਤੇ ਅੱਧੀ ਕੌਲੀ ਦਾਲ, ਹੈ ਨਾ, ਐਵੇਂ ਵਨ ਐਂਡ ਹਾਫ the quantity ਹੁੰਦੀ ਹੈ ਇਹਨਾਂ ਦੀ। ਸੋ ਹੁਣ ਆਪਾਂ ਨਾ ਅੱਧੀ ਕੌਲੀ, ਮਤਲਬ ਕਿ ਮੈਂ ਇੱਕ ਕੌਲੀ ਭਰ ਕੇ ਵੱਡੀ ਜਿਹੜੀ ਸੀਗੀ ਉਹ ਕੌਲੀ ਚੌਲਾਂ ਦੀ ਭੇਈ ਸੀਗੀ, ਤੇ ਉਸ ਹਿਸਾਬ ਨਾਲ ਮੈਂ ਉਸ ਹਿਸਾਬ ਨਾਲ ਅੱਧੀ ਕੁਆਂਟੀਟੀ 'ਚ ਮੈਂ ਜਿਹੜੀ ਦਾਲ ਹੈ ਨਾ ਉਹ ਵੀ ਉਹ ਵੀ ਪੀਸ ਲੂੰਗੀ ਹੁਣ, ਹੈ ਨਾ, ਉਹ ਵੀ ਗ੍ਰਾਈਂਡ ਕਰ ਲੂੰਗੀ। ਤੋ ਹੁਣ ਆਪਾਂ ਜਾਰ 'ਚ ਪਾ ਲਈਏ ਦਾਲ ਤੇ ਨਾਲ ਹੀ ਨਾ ਇਹਦੇ ਵਿੱਚ ਮੈਂ ਪਾਣੀ ਨਹੀਂ ਪਾਇਆ, ਮੈਂ ਇਹਦੇ ਵਿੱਚ ਆਈਸ ਪਾ ਲਈ ਆ, ਦੇਖੋ ਤੁਹਾਨੂੰ ਦਿਖ ਰਹੀ ਹੋਣੀ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ, ਕਿਉਂਕਿ ਮੈਂ ਪਾਣੀ ਤਾਂ ਨਹੀਂ ਪਾਇਆ, ਪਾਣੀ ਆਲਰੇਡੀ ਆਪਾਂ ਰਾਈਸ ਵਾਲੇ ਬੈਟਰ 'ਚ ਵੀ ਪਾਇਆ ਸੀਗਾ, ਫਿਰ ਉਹ ਪਤਲੀ ਹੋ ਜਾਂਦੀ ਹੈ। ਤੇ ਇੱਕ ਹੋਰ ਗੱਲ, ਜਦੋਂ ਵੀ ਤੁਸੀਂ ਜਿਵੇਂ ਹੁਣ ਆਪਾਂ ਦਾਲ ਨਾਲ ਕੋਈ ਚੀਜ਼ ਬਣਾਉਣੀ ਆ, ਜਿਵੇਂ ਆਪਾਂ ਦਹੀਂ ਭੱਲੇ ਬਣਾਉਣੇ ਨੇ ਜਾਂ ਵੜੇ ਬਣਾਉਣੇ ਨੇ ਜਾਂ ਕੁਝ ਵੀ ਹੈ ਨਾ, ਤੁਸੀਂ ਪਾਣੀ ਦੀ ਜਗ੍ਹਾ ਤੇ ਇਹਦੇ ਵਿੱਚ ਨਾ ਬਰਫ਼ ਪਾ ਕੇ ਇਹਨੂੰ ਪੀਸ ਕੇ ਦੇਖਿਓ, ਬੜਾ ਵਧੀਆ ਰਿਜ਼ਲਟ ਆਉਂਦਾ ਹੁੰਦਾ। ਸੋ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਬਲੈਂਡ। ਸੋ ਹੁਣ ਦੇਖੋ ਆਪਾਂ ਨਾ ਦਾਲ ਵੀ ਪੀਸ ਲਈ ਹੈ ਤੇ ਆਪਣੇ ਰਾਈਸ ਵੀ ਪੀਸੇ ਗਏ ਨੇ ਐਨ ਬਿਲਕੁਲ। ਤੇ ਹੁਣ ਆਪਾਂ ਇਹਨਾਂ ਦੋਨਾਂ ਨੂੰ ਮਿਕਸ ਕਰ ਲਵਾਂਗੇ। ਤੇ ਥੋੜਾ ਜਿਹਾ ਮਿਕਸੀ ਵਿੱਚ ਹੈ ਤਾਂ ਦੇਖੋ ਮੈਸੀ ਗੰਦਾ ਹੋ ਜਾਂਦਾ, ਹੁਣ ਮੈਨੂੰ ਸਾਰਾ ਸਾਫ਼ ਕਰਨਾ ਵੀ ਪੈਣਾ। ਸੋ ਹੁਣ ਆਪਾਂ ਇਹਨਾਂ ਦੋਨਾਂ ਨੂੰ ਨਾ ਮਿਕਸ ਕਰ ਲੈਂਦੇ ਆ। ਹੁਣ ਆਪਾਂ ਨਾ ਦਾਲ ਤੇ ਚੌਲ ਦਾ ਮਿਕਸਚਰ ਇੱਕ ਹੀ ਉਹਦੇ ਵਿੱਚ ਪਾ ਲਿਆ ਬਾਉਲ ਵਿੱਚ ਐਵੇਂ ਕਰਕੇ। ਤੇ ਹੁਣ ਇਹਦੇ ਵਿੱਚ ਨਾ ਆਪਾਂ ਨਮਕ ਪਾ ਦੇਵਾਂਗੇ। ਸੋ ਨਮਕ ਨਮਕ ਤੇ ਜਿਹੜੇ ਮੇਥੇ ਪਾਏ ਨੇ ਨਾ, ਉਹਦੇ ਨਾਲ ਇਹ ਫਰਮੈਂਟ ਹੋ ਜਾਏਗਾ ਰਾਤ ਨੂੰ। ਹੁਣ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਰਾਤ ਨੂੰ ਨਾ ਇਹਨੂੰ ਢੱਕ ਕੇ ਕਿਸੇ ਵੀ ਗਰਮ ਜਗ੍ਹਾ ਤੇ ਰੱਖ ਦਿਆਂਗੇ, ਜਿਵੇਂ ਮਾਈਕ੍ਰੋਵੇਵ 'ਚ ਜਾਂ ਓਵਨ 'ਚ, ਤਾਂ ਵੀ ਮਤਲਬ ਇਹ ਫਿਰ ਨਾ ਸਵੇਰ ਤੱਕ ਐਨ ਚੰਗੀ ਤਰ੍ਹਾਂ ਫਰਮੈਂਟ ਹੋ ਜਾਏਗਾ, ਹਨਾ। ਤੇ ਉਸ ਤੋਂ ਬਾਅਦ ਫਿਰ ਇਹਦਾ ਡੋਸਾ ਜਾਂ ਇਡਲੀ ਬਹੁਤ ਵਧੀਆ ਬਣੂਗੀ। ਸੋ ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਇੱਕ ਵਾਰੀ।
ਦੇਖੋ, ਆਪਾਂ ਨਾ ਚੰਗੀ ਤਰ੍ਹਾਂ ਇਹਦੇ ਵਿੱਚ ਨਮਕ ਮਿਕਸ ਕਰਕੇ ਤੇ ਉਹਨੂੰ ਚੰਗੀ ਤਰ੍ਹਾਂ ਇੱਕ ਇਕਸਾਰ ਕਰ ਲਿਆ ਹਨਾ। ਤੇ ਹੁਣ ਆਪਾਂ ਇਹਨੂੰ ਐਵੇਂ ਕਰਕੇ ਢੱਕਣ ਲਾ ਕੇ, ਲਿਡ ਲਾ ਕੇ, ਤੇ ਹੁਣ ਇਹਨੂੰ ਨਾ ਆਪਾਂ ਮੈਂ ਬਾਹਰ ਮਾਈਕ੍ਰੋਵੇਵ 'ਚ ਰੱਖ ਦਿੰਨੀ ਆ ਤਾਂ ਕਿ ਇਹ ਸਾਰੀ ਰਾਤ ਪਿਆ ਰਵੇ ਤੇ ਇਹ ਫਰਮੈਂਟ ਹੋ ਜਾਵੇ। ਇੱਕ ਤਾਂ ਇੱਥੇ ਹੀਟ ਚੱਲਦੀ ਹੈ ਨਾ, ਤੇ ਇਹ ਵੀ ਹੀਟ ਚੱਲਣ ਨਾਲ ਵੈਸੇ ਹੀ ਵੀ ਮਤਲਬ ਅੰਦਰ ਗਰਮ ਹੈ, ਸੋ ਇਹ ਫਰਮ ਵੀ ਮਤਲਬ ਇਹ ਫਿਰ ਉਸ ਗਰਮੈਸ਼ ਨਾਲ ਨਾ ਚੰਗੀ ਤਰ੍ਹਾਂ ਫਰਮੈਂਟ ਹੋ ਜਾਏਗਾ। ਸੋ ਹੁਣ ਆਪਾਂ ਮਿਲਦੇ ਹਾਂ ਸਵੇਰੇ, ਫਿਰ ਮੈਂ ਸਵੇਰੇ ਤੁਹਾਨੂੰ ਦਿਖਾਉਂਗੀ ਵੀ ਇਹ ਕਿਵੇਂ ਦਾ ਬੈਟਰ ਬਣਿਆ। ਸੋ ਆਪਾਂ ਨਾ ਬਣਾਇਆ ਸੀਗਾ ਦੇਖੋ ਇਡਲੀ ਤੇ ਡੋਸੇ ਦਾ ਬੈਟਰ, ਤੇ ਹੁਣ ਇਹ ਆਪਣਾ ਹੋ ਗਿਆ ਬੜਾ ਸੋਹਣਾ ਫਰਮੈਂਟ ਹੋ ਗਿਆ, ਐਨ ਜਮਾ ਇਹਦੇ ਵਿੱਚ ਨਾ ਜਾਲੀਆਂ ਬਣਦੀਆਂ ਨੇ, ਆ ਦੇਖੋ। ਸੋ ਮੈਨੂੰ ਨਾ ਦੋ ਦਿਨ ਲੱਗ ਗਏ ਇਹਨੂੰ ਫਰਮੈਂਟ ਕਰਨ ਦੇ, ਕਿਉਂਕਿ ਸਾਡੇ ਇੱਥੇ ਬਹੁਤ ਠੰਡ ਸੀਗੀ, ਮਾਈਨਸ ਸੱਤ ਡਿਗਰੀ ਸੀਗਾ। ਸੋ ਇਹਨੂੰ ਵੀ ਮਤਲਬ ਪੂਰਾ ਪੂਰੇ ਦੋ ਦਿਨ ਲੱਗ ਗਏ, ਮੈਂ ਟੂ ਨਾਈਟਸ ਰੱਖਿਆ ਸੀ ਇਹਨੂੰ ਫਰਮੈਂਟ ਹੋਣ ਲਈ। ਸੋ ਹੁਣ ਇਹ ਰੈਡੀ ਹੈ। ਹੁਣ ਆਪਾਂ ਇਹਨੂੰ ਨਾ ਫ੍ਰਿਜ 'ਚ ਸਟੋਰ ਕਰ ਸਕਦੇ ਆ ਤੇ ਇਹਦੇ ਨਾਲ ਤੁਸੀਂ ਬਹੁਤ ਕੁਝ ਬਣਾ ਸਕਦੇ ਹੋ। ਇਹਦੇ ਨਾਲ ਤੁਸੀਂ ਇਡਲੀ, ਵੜੇ, ਤੁਸੀਂ ਇਹਦੇ ਨਾਲ ਡੋਸਾ, ਉਤਪਮ ਉਤਪਮ ਅੱਪੇ, ਜੋ ਮਰਜ਼ੀ ਬਣਾਓ, ਇਹਦੇ ਨਾਲ ਉਹੀ ਬਣ ਜਾਏਗਾ। ਹੁਣ ਇਹ ਡੋ ਰੈਡੀ ਹੈ। ਹੁਣ ਆਪਾਂ ਇਹਨੂੰ ਕਰਾਂਗੇ ਸਟੋਰ। ਮੈਂ ਲੈ ਕੇ ਆਉਣੀ ਇੱਕ ਕੰਟੇਨਰ ਤੇ ਮੈਂ ਉਹਦੇ 'ਚ ਪਾ ਕੇ ਇਹਨੂੰ ਫ੍ਰਿਜ 'ਚ ਸਟੋਰ ਕਰ ਦਿਆਂਗੀ, ਤੇ ਫਿਰ ਜਦੋਂ ਮੈਂ ਇਡਲੀ ਬਣਾਉਂਗੀ ਫਿਰ ਮੈਂ ਤੁਹਾਡੇ ਨਾਲ ਇਡਲੀ ਦੀ ਰੈਸਪੀ, ਡੋਸੇ ਦੀ ਰੈਸਪੀ ਵੀ ਸ਼ੇਅਰ ਕਰੂੰਗੀ। ਸੋ ਤੁਸੀਂ ਵੀ ਟਰਾਈ ਜ਼ਰੂਰ ਕਰਿਓ ਕਿ ਤੁਹਾਡਾ ਕਿਵੇਂ ਦਾ ਬਣਿਆ, ਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੰਨਾ ਕੁ ਟਾਈਮ ਲੱਗਿਆ ਫਰਮੈਂਟ ਹੋਣ ਤੇ, ਕਿਉਂਕਿ ਇੰਡੀਆ ਦਾ ਛੇਤੀ ਹੋ ਜਾਂਦਾ, ਇੰਡੀਆ ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਉੱਥੋਂ ਦੇ ਵੈਦਰ ਤੇ ਇੱਥੋਂ ਦੇ ਵੈਦਰ ਦਾ ਬਹੁਤ ਫਰਕ ਹੈ। ਸੋ ਹੁਣ ਆਪਾਂ ਇਹਨੂੰ ਕਰਨੇ ਆ ਸਟੋਰ। ਦਾ ਆ ਦੇਖੋ, ਆ ਜਿਹੜਾ ਬੈਟਰ ਹੈ ਨਾ, ਮੈਂ ਇਹਦੇ ਵਿੱਚ ਪੋਰ ਕਰ ਲੈਣਾ ਸਾਰਾ, ਤੇ ਹੁਣ ਇਹਨੂੰ ਮੈਂ ਫ੍ਰਿਜ ਵਿੱਚ ਸਟੋਰ ਕਰ ਦਿਆਂਗੀ ਤਾਂ ਕਿ ਨਾ ਮੈਨੂੰ ਮੈਂ ਜਦੋਂ ਵੀ ਕੋਈ ਚੀਜ਼ ਬਣਾਉਣੀ ਹੈ ਮੈਨੂੰ ਈਜ਼ੀ ਹੋ ਜੇ। ਇਹ ਕਾਫੀ ਟਾਈਮ ਦੇ ਕਾਫੀ ਦਿਨਾਂ ਤੱਕ ਚੱਲ ਜਾਂਦਾ। ਸੋ ਤੁਸੀਂ ਵੀ ਇਹਨੂੰ ਬਣਾ ਸਕਦੇ ਹੋ ਤੇ ਯੂਜ਼ ਕਰ ਸਕਦੇ ਹੋ। ਆਪਾਂ ਕਰ ਲਿਆ ਆਹ ਵਾਲਾ ਜਿਹੜਾ ਬੈਟਰ ਸੀਗਾ ਉਹ ਪੈਕ, ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਕਵਰ, ਤੇ ਹੁਣ ਆਪਾਂ ਇਹਨੂੰ ਰੱਖ ਦਾਂਗੇ ਫ੍ਰਿਜ ਦੇ ਵਿੱਚ। ਤੇ ਹੁਣ ਜਦੋਂ ਮੈਂ ਨੈਕਸਟ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੀ ਇਡਲੀ ਦੀ ਰੈਸਪੀ, ਸੋ ਤੁਸੀਂ ਮੇਰੇ ਵੀਡੀਓ ਨਾਲ ਬਣੇ ਰਹੋ ਤੇ ਆਪਾਂ ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ।